ਜਾਣਾ ਪਊਗਾ, ਤੁਹਾਡੀ ਇੰਟਰਵਿਊ ਤੱਕ ਵੀ ਸਟਕ ਹੋ ਜਾਂਦੀ ਆ। ਇਹ ਕੱਲ ਨੂੰ ਤੁਸੀਂ ਕਿਸੇ ਬੰਦੇ ਦੀ ਮਿਹਨਤ ਕਰਦੇ ਫਿਰੋ, ਜਦੋਂ ਬੰਦਾ ਕਾਣਾ ਹੋ ਜਾਣਾ ਬੰਦੇ ਆ, ਉਸ ਟਾਈਮ ਤਾਂ ਮੰਨ ਲਓ ਤੁਹਾਡੇ ਕੋਲ ਵੀਜ਼ਾ ਹੋਊਗਾ, ਤੁਸੀਂ ਚਲੇ ਜਾਓਗੇ, ਪਰ ਜਦੋਂ ਜਦੋਂ ਕੰਟਰੀ ਛੱਡ ਕੇ ਤੇ ਸਪੈਨਿਸ਼ ਉਹਨਾਂ ਨੇ ਸਿੱਖੀ ਨਹੀਂ ਤਾਂ ਉਹਨਾਂ ਨੂੰ ਆਉਣਾ ਕੀ ਸਿੱਖੂ। ਉਹ ਜਿਹੜੇ ਬੰਦੇ ਹੋਰ ਕੰਟਰੀ ਵਿੱਚ ਟਰੈਵਲ ਕਰਕੇ ਉੱਧਰ ਆ ਜਾਂਦੇ ਆ, ਉਹਨਾਂ ਨੂੰ ਕਾਫੀ ਸਮੱਸਿਆਵਾਂ ਬਣੀਆਂ ਤੇ ਇਹ ਵੀ ਮੈਂ ਸਮੱਸਿਆਵਾਂ ਤੁਹਾਨੂੰ ਦੱਸਦਾ, ਵੀਡੀਓ ਨਾ ਕਰਿਓ ਸਕਿਪ। ਜਿਹੜੇ ਬੰਦੇ ਫਰਾਂਸ ਉੱਤਰ ਜਾਂਦੇ ਆ, ਜਰਮਨ ਉੱਤਰ ਜਾਂਦੇ ਆ, ਉਹਨਾਂ ਕੋਲ ਪੇਪਰ ਹੁੰਦੇ Spain ਦੇ, ਤੇ ਉਹਨਾਂ ਨਾਲ ਕੀ ਹੋ ਸਕਦਾ? ਭਾਜੀ ਇੱਥੇ ਪੇਪਰ ਲੌਕ ਕਰਾ ਦੋਗੇ, ਇਹ ਗੱਲ 'ਚ ਹੀ ਬੰਦਾ ਫੜਿਆ ਜਾਂਦਾ। ਪੇਪਰ Spain 'ਚ ਆ ਕੇ Spain ਤੋਂ ਵਾਪਸ ਫੇਰ ਉਹ ਬੰਦਾ ਫਰਾਂਸ ਰਹਿਣ ਲੱਗ ਗਿਆ। ਗੱਲ ਮੇਰੀ ਧਿਆਨ ਨਾਲ ਸੁਣਿਓ, ਇੱਕ ਖਾਨ ਹੋਣੇ ਆ, ਕਈ ਬੰਦੇ ਇਹਨੂੰ ਮੰਨਣਗੇ, ਕਈ ਬੰਦੇ ਨਹੀਂ ਮੰਨਣਗੇ। ਮੰਨਣ ਮਨਾਉਣ ਨਾਲ ਮੈਨੂੰ ਫਰਕ ਨਹੀਂ ਪੈਂਦਾ, ਜੋ ਗੱਲ ਸੱਚ ਆ ਮੈਂ ਉਹ ਕਰਨੀ ਆ। Thank you ਤੁਹਾਡਾ ਸਾਰਿਆਂ ਦਾ। ਚੈਨਲ ਸਬਸਕ੍ਰਾਈਬ ਗਰਾਰੀ ਫੇਰ ਅੜ ਗਈ ਸੀ। ਜੇਕਰ ਤੁਸੀਂ ਹੋਰ ਕੰਟਰੀ ਵਿੱਚ ਕੰਮ ਕਰਦੇ ਹੋ, ਉਹਦੇ ਫਾਇਦੇ ਸੁਣ ਲਓ ਤੇ ਨੁਕਸਾਨ ਸੁਣ ਲਓ। ਪਹਿਲਾਂ ਕੀ ਨਹੀਂ ਕਰਨਾ, ਤੁਸੀਂ ਆਪਦੀ ਲਾਈਫ ਸੈੱਟ ਕਰਨੀ ਆ ਕਿ ਧੱਕੇ ਖਾਣੇ ਆ। ਹਾਂਜੀ ਦੋਸਤੋ, ਕੀ ਹਾਲ ਚਾਲ? ਮੈਂ ਹਾਂ Chann Brar, ਤੁਹਾਡਾ ਇਸ ਵੀਡੀਓ ਵਿੱਚ ਬਹੁਤ ਬਹੁਤ ਸਵਾਗਤ ਕਰਦਾ। ਉਮੀਦ ਕਰਦਾ ਤੁਸੀਂ ਬਹੁਤ ਵਧੀਆ ਠੀਕ ਠਾਕ ਹੋਵੋਗੇ। ਤੇ ਸਾਰੀ ਦੁਨੀਆ ਕਰਦੀ ਫਿਰਦੀ ਪੈਸਾ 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 ਕਮਾ ਲਈਏ। ਸਾਡੇ ਸਾਰੇ ਸੱਜਣ ਭਰਾ ਵੀ ਜਿਹੜੇ ਆਉਂਦੇ ਆ, ਮੈਨੂੰ ਮੋਸਟਲੀ ਕੁਐਸਚਨ ਪੁੱਛਦੇ ਆ, ਭਾਜੀ ਅਸੀਂ ਇੱਥੇ ਪੈਦਰੋਨਾਮੈਂਟੋ ਕਰਾ ਕੇ ਕੀ ਅਸੀਂ ਜਰਮਨ, ਫਰਾਂਸ, ਇਟਲੀ, ਕਿਤੇ ਵੀ ਵਟਐਵਰ ਉੱਥੇ ਜਾ ਕੇ ਕੰਮ ਕਰ ਸਕਦੇ ਆ, ਉੱਥੇ ਜਾ ਕੇ ਕੰਮ ਕਰਨਾ ਚਾਹੀਦਾ? ਅੱਜ ਆਪਾਂ ਕਰਾਂਗੇ ਇਹ ਗੱਲ ਇਸ ਵੀਡੀਓ ਦੇ ਵਿੱਚ। ਤੁਸੀਂ ਨਾ ਕਰਿਓ ਵੀਡੀਓ ਸਕਿਪ, ਤੁਹਾਨੂੰ ਬੜਾ ਕੁਝ ਦੱਸ ਕੇ ਜਾਊਗੀ, ਤੁਹਾਡੀ ਇਨਫੋਰਮੇਸ਼ਨ ਇਨਕਰੀਜ਼ ਕਰਕੇ ਜਾਊਗੀ ਤੇ ਵੀਡੀਓ ਨਾ ਕਰਿਓ ਸਕਿਪ। ਤੁਹਾਨੂੰ ਮੈਂ ਦੱਸਦਾ ਇੱਥੇ ਸੈਟਿੰਗ ਕਰਨੀ ਜ਼ਰੂਰੀ ਆ ਕਿ ਤੁਹਾਨੂੰ ਪੈਸਾ ਜ਼ਰੂਰੀ ਆ, ਦੋਨੇ ਗੱਲਾਂ ਕਰਾਂਗੇ। ਵੀਡੀਓ ਨਾ ਕਰਿਓ ਸਕਿਪ, ਤੁਹਾਨੂੰ ਬੜਾ ਕੁਝ ਸਿੱਖਣ ਨੂੰ ਮਿਲੂਗਾ। ਤੇ ਆਪਾਂ ਕਰਦੇ ਹਾਂ ਵੀਡੀਓ ਸਟਾਰਟ, ਤੇ ਤੁਸੀਂ ਆ ਜਾਓ ਮੇਰੇ ਨਾਲ। ਤੇ ਹਾਂਜੀ ਦੋਸਤੋ, ਕਰਦੇ ਹਾਂ ਵੀਡੀਓ ਸਟਾਰਟ। ਉਮੀਦ ਕਰਦਾ ਤੁਸੀਂ ਵੀਡੀਓ ਨਾਲ ਬਣੇ ਹੋਵੋਗੇ ਤੇ ਤੁਹਾਨੂੰ ਬੜਾ ਕੁਝ ਇਹ ਵੀਡੀਓ ਬੜਾ ਕੁਝ ਇਹ ਵੀਡੀਓ ਤੁਹਾਨੂੰ ਦੱਸੂਗੀ, ਤੇ ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਅੱਜ ਆਪਾਂ ਗੱਲ ਕਰਦੇ ਹਾਂ, ਸਾਡੇ ਬਹੁਤੇ ਸੱਜਣ ਭਰਾ ਇੱਥੇ ਆਉਂਦੇ ਆ ਜਾਂ ਇੰਡੀਆ ਤੋਂ ਮੈਨੂੰ ਕੁਐਸਚਨ ਪੁੱਛੀ ਜਾਂਦੇ ਆ, ਭਾਜੀ ਜਦੋਂ ਅਸੀਂ ਇੱਥੇ ਆ ਜਾਂਗੇ ਸਾਡੀ ਪਦਰੋਨਾਮੈਂਟੋ ਕਰਵਾ ਦੋਗੇ ਜਾਂ ਹੋ ਜਾਊਗੀ ਜਾਂ ਤੁਸੀਂ ਮੇਰੀ ਮਦਦ ਕਰ ਦਿਓ, ਹਨਾ? ਇਹ ਗੱਲਾਂ ਸਾਰੀਆਂ ਮੈਨੂੰ ਕਹਿੰਦੇ ਆ। ਬਟ ਮੈਂ ਤੁਹਾਨੂੰ ਦੱਸਾਂ, ਮੈਂ ਇਸ ਸਿਲਸਿਲੇ ਵਿੱਚ ਤੁਹਾਡੀ ਕੋਈ ਮਦਦ ਨਹੀਂ ਕਰ ਸਕਦਾ। ਮੈਂ ਤੁਹਾਨੂੰ ਸਿਰਫ ਵਿਖਾਉਣਾ ਸ਼ੀਸ਼ਾ, ਇਹ ਚੀਜ਼ਾਂ ਦੀ ਇਨਫੋਰਮੇਸ਼ਨ ਲੈ ਲਓ ਤੇ ਤੁਸੀਂ ਜ਼ਿੰਦਗੀ 'ਚ ਗਾਂਹ ਅੱਗੇ ਕੀ ਕਰਨਾ, ਮੈਂ ਜਸਟ ਤੁਹਾਨੂੰ ਇਹ ਦੱਸਦਾ। ਹੁਣ ਆਪਾਂ ਗੱਲ ਕਰਦੇ ਹਾਂ, ਜਿਹੜਾ ਸਾਡਾ ਸੱਜਣ ਭਰਾ ਕੋਈ ਵੀ ਇਹ ਗੱਲ ਕਹਿੰਦਾ ਵੀ ਮੈਂ ਇੱਥੇ ਆ ਗਿਆ ਤੇ ਮੈਨੂੰ ਇੱਥੇ ਆ ਕੇ ਜੇ ਕੰਮ ਨਹੀਂ ਮਿਲਦਾ, ਤੇ ਮੋਸਟਲੀ ਸਾਡੇ ਬੰਦੇ ਇੱਥੇ ਪਦਰੋਨਾਮੈਂਟੋ ਕਰਾ ਕੇ ਜਾਂ ਹੋਰ ਨਾਲ ਦੇ ਦੇਸ਼ ਵਿੱਚ ਜਾ ਕੇ ਕੰਮ ਕਰਨ ਲੱਗ ਜਾਂਦੇ ਆ। ਸਾਡੇ ਕਈ ਭਰਾ ਕਰਦੇ ਆ ਤੇ ਕਈ ਭਰਾ ਕਰਦੇ ਵੀ ਆ। ਉਹ ਕਿਵੇਂ ਕਰਦੇ, ਕਿਵੇਂ ਗਏ ਸੀ, ਉਹ ਵੀ ਗੱਲਾਂ ਆਪਾਂ ਇਸ ਵੀਡੀਓ 'ਚ ਕਰਦੇ ਆ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ, ਇੱਥੇ ਆ ਕੇ ਤੁਹਾਨੂੰ ਸੈਟਿੰਗ ਕਰਨੀ ਜ਼ਰੂਰੀ ਆ ਕਿ ਤੁਹਾਨੂੰ ਪੈਸਾ ਜ਼ਰੂਰੀ ਆ? ਮੇਰੇ ਵੀਰੋ, ਪੈਰਾਂ ਦੀ ਮਿੱਟੀ ਨਾ ਛੱਡਿਓ, ਗੱਲ ਕਰਦੇ ਪਏ ਆਪਾਂ ਸੀਰੀਅਸ। ਸਬਰ ਰੱਖਿਆ ਕਰੋ ਥੋੜਾ ਜਿਹਾ, ਵੀਡੀਓ ਸਮਝਾਉਣ ਵਿੱਚ ਮੈਨੂੰ ਕਵਰ ਕਰਨ ਲਈ ਥੋੜਾ ਟਾਈਮ ਚਾਹੀਦਾ ਹੁੰਦਾ। ਕਈ ਬੰਦੇ ਸਾਡੇ ਸਬਰ ਟੁੱਟ ਜਾਂਦਾ, ਕਾਹਲੀ ਚ ਕਹਿਣਗੇ ਭਾਈ ਐਡੀ ਕੀ ਗੱਲ ਆ ਤੇ ਇੰਨੀ ਕੁ ਕਲੀਅਰ ਹੋ ਸਕਦੀ, ਬਟ ਇੰਜ ਨਹੀਂ ਹੋ ਸਕਦੀ। ਜਦੋਂ ਆਪਾਂ ਕਰਦੇ ਹਾਂ ਆਪਾਂ ਨੂੰ ਫੇਰ ਪਤਾ ਲੱਗਦਾ।
ਤੇ ਆਪਾਂ ਗੱਲ ਕਰਦੇ ਪਏ ਆ ਇਹ, ਤੇ ਵੀਡੀਓ ਨਾਲ ਬਣੇ ਰਹੋ, ਆਪਾਂ ਕਰਦੇ ਪਏ ਕੰਟੀਨਿਊ ਗੱਲ। ਤੇ ਹਾਂਜੀ, ਮੰਨ ਲਓ ਤੁਸੀਂ ਇੱਥੇ ਆ ਗਏ ਆ, ਤੁਸੀਂ ਪਹਿਲੀ ਵਾਰੀ ਇੱਥੇ ਆ ਗਏ ਆ ਤੇ ਤੁਹਾਡਾ ਕੀ ਸਿਸਟਮ ਆ? ਜੋ ਤੁਸੀਂ ਇੱਥੇ ਆ ਗਏ, ਤੁਹਾਨੂੰ ਕੰਮ ਨਹੀਂ ਮਿਲਦਾ। ਸਾਡੇ ਮੋਸਟਲੀ ਭਰਾ ਕਹਿੰਦੇ ਆ, ਚਰਚ ਦੀ ਆਵਾਜ਼ ਸੁਣਦੀ ਆ, ਇਹਦਾ ਮਤਲਬ ਦੋ ਵਾਰੀ ਟਨ ਟਨ ਕੀਤਾ ਉਹਨੇ, ਚਲੋ ਰੱਬ ਦੇ ਘਰ ਦੀ ਆਵਾਜ਼ ਆ। ਤੇ ਜਿਹੜਾ ਸਾਡਾ ਭਰਾ ਇੱਥੇ ਆ ਜਾਂਦਾ, ਉਹਨੂੰ ਕੰਮ ਨਹੀਂ ਮਿਲਦਾ, ਉਹ ਕਹਿੰਦੇ ਭਾਜੀ ਅਸੀਂ ਇੱਥੋਂ ਹੋਰ ਕਿਤੇ ਜਾ ਸਕਦੇ ਹਾਂ। ਲਓ ਜੀ, ਜੇਕਰ ਤੁਸੀਂ ਹੋਰ ਕੰਟਰੀ ਵਿੱਚ ਕੰਮ ਕਰਦੇ ਹੋ, ਉਹਦੇ ਫਾਇਦੇ ਸੁਣ ਲਓ ਤੇ ਨੁਕਸਾਨ ਸੁਣ ਲਓ। ਪਹਿਲਾਂ ਮੈਂ ਤੁਹਾਨੂੰ ਦੱਸਦਾ ਫਾਇਦੇ। ਜੇਕਰ ਤੁਸੀਂ ਇੱਥੇ Padronamento ਕਰਾ ਕੇ ਕਿਸੇ ਹੋਰ ਕੰਟਰੀ ਵਿੱਚ ਜਾਂਦੇ ਆ ਜਾਂ ਉੱਥੇ ਕੰਮ ਕਰਦੇ ਆ, ਉਹਦੇ ਤੁਹਾਨੂੰ ਕੀ ਕੀ ਫਾਇਦੇ ਆ, ਤੇ ਫਿਰ ਤੁਹਾਨੂੰ ਲਾਸਟ ਵਿੱਚ ਦੱਸੂਗਾ ਇਹਦੇ ਕੀ ਕੀ ਵੱਡੇ ਨੁਕਸਾਨ ਆ। ਨੁਕਸਾਨ ਜ਼ਰੂਰ ਐਂਡ ਤੱਕ ਸੁਣਨੇ ਆ, ਤੁਹਾਨੂੰ ਪਹਿਲਾਂ ਦੱਸਣ ਲੱਗਾ ਫਾਇਦੇ। ਹੁਣ ਸਾਡਾ ਕੋਈ ਵੀ ਭਰਾ ਇੰਡੀਆ ਤੋਂ ਆਉਂਦਾ, ਉਹ ਜਿੰਨੇ ਪੈਸੇ ਲਾ ਕੇ ਆਉਂਦਾ ਮੈਨੂੰ ਨਹੀਂ ਪਤਾ, ਕੋਈ ਪੰਦਰਾਂ ਲਾਉਂਦਾ, ਦਸ ਲਾਉਂਦਾ, ਪੰਜ ਲਾਉਂਦਾ, ਹਨਾ, ਕੋਈ ਕਰਜ਼ਾ ਚੱਕ ਕੇ ਆਉਂਦਾ, ਕਿਵੇਂ ਆਉਂਦਾ। ਹਰੇਕ ਬੰਦਾ ਕਹਿੰਦਾ ਸਾਡਾ ਪੈਸਾ ਬਣੇ ਪੈਸਾ, ਇੱਥੇ ਕੰਮ ਨਹੀਂ ਮਿਲਦਾ। ਸਾਡੇ ਨਾਰਮਲੀ ਬੰਦੇ ਨਾ ਇੱਥੋਂ ਮੂਵ ਹੋ ਜਾਂਦੇ ਆ Padronamento ਕਰਾ ਕੇ, ਇੰਨੀ ਗੱਲ ਹੋ ਗਈ। ਉਹ ਜਦੋਂ ਮੂਵ ਹੋ ਜਾਂਦੇ ਆ ਤੇ ਉੱਥੇ ਜਾ ਕੇ ਹੋਰ ਕੰਟਰੀ 'ਚ ਕੰਮ ਕਰਦੇ। ਜਦੋਂ ਅਸੀਂ ਦੂਸਰੀ ਕੰਟਰੀ ਵਿੱਚ ਜਾ ਕੇ ਰਹਿੰਦੇ ਆ, ਫਰਾਂਸ ਰਹਿੰਦੇ ਆ, ਜਰਮਨ ਰਹਿੰਦੇ ਆ, ਅਸੀਂ ਕਿਤੇ ਵੀ ਰਹਿੰਦੇ ਆ ਜਾ ਕੇ, ਸਾਨੂੰ ਨਾਰਮਲੀ ਗੱਲ ਆ ਉੱਥੋਂ ਦੀ ਭਾਸ਼ਾ ਆਉਣੀ ਜ਼ਰੂਰੀ ਆ। ਅਸੀਂ ਜਿੱਥੇ Padronamento ਕਰਾਈ ਆ Spain ਦੇ ਵਿੱਚ, ਅਸੀਂ ਉਹ ਕੰਟਰੀ ਤਾਂ ਛੱਡਤੀ, ਅਸੀਂ ਜਾ ਵੜੇ ਹੁਣ ਜਰਮਨ। ਐਗਜ਼ਾਮਪਲ ਦਿੰਦਾ ਤੁਹਾਨੂੰ, ਜਰਮਨ ਜਾ ਵੜੇ, ਜਰਮਨ ਜਾ ਕੇ ਤੁਸੀਂ ਡੁੱਚ ਸਿੱਖਣੀ ਸ਼ੁਰੂ ਕਰਤੀ ਆ, ਠੀਕ ਆ। ਤੁਸੀਂ ਉੱਥੇ ਰਹੋਗੇ, ਤੁਹਾਨੂੰ ਸਿੱਖਣੀ ਪਊਗੀ ਕਿਉਂਕਿ ਤੁਸੀਂ ਕੰਮ ਉੱਥੇ ਕਰ ਰਹੇ ਆ ਟੈਂਪਰੇਰੀ। ਉੱਥੇ ਕੰਮ ਕਰਨ ਲੱਗ ਗਏ, ਤੁਹਾਨੂੰ ਇਹਦੇ ਵਿੱਚ ਉੱਥੇ ਜਾ ਕੇ ਪੈਸੇ ਤੁਹਾਨੂੰ ਬਣਨਗੇ, ਪੰਦਰਾਂ ਸੌ ਵੀ ਬਣ ਜੇ, ਦੋ ਹਜ਼ਾਰ ਵੀ ਬਣ ਜੇ, ਹਜ਼ਾਰ ਵੀ ਬਣ ਜੇ, ਡਿਪੈਂਡ ਆ ਤੁਹਾਡੇ ਕੰਮ ਤੇ। ਹੁਣ ਉੱਥੇ ਜਾ ਕੇ ਤੁਸੀਂ ਕੰਮ ਕਰੋਗੇ, ਪਹਿਲਾਂ ਮੈਂ ਤੁਹਾਨੂੰ ਦੱਸਦਾ ਉੱਥੋਂ ਦੇ ਜਿਹੜੇ ਜਿਹੜਾ ਤੁਹਾਨੂੰ ਫਾਇਦਾ ਹੋਣਾ, ਇਕੱਲਾ ਤੁਹਾਨੂੰ ਪੈਸਿਆਂ ਦਾ ਹੋਣਾ, ਇੱਕੋ ਫਾਇਦਾ ਵੀ ਤੁਹਾਨੂੰ ਪੈਸੇ ਜ਼ਿਆਦਾ ਮਿਲਣਗੇ। ਤੇ ਹੁਣ ਵੀਡੀਓ ਨੂੰ ਨਾ ਕਰਿਓ ਸਕਿਪ, ਤੁਹਾਨੂੰ ਪੈਸਿਆਂ ਦਾ ਫਾਇਦਾ ਹੋ ਗਿਆ। ਹੁਣ ਇਦੋਂ ਨੁਕਸਾਨ ਹੋਣੇ ਆ, ਕਈ ਬੰਦੇ ਇਹਨੂੰ ਮੰਨਣਗੇ, ਕਈ ਬੰਦੇ ਨਹੀਂ ਮੰਨਣਗੇ। ਮੰਨਣ ਮਨਾਉਣ ਨਾਲ ਮੈਨੂੰ ਫਰਕ ਨਹੀਂ ਪੈਂਦਾ, ਜੋ ਗੱਲ ਸੱਚ ਆ ਮੈਂ ਉਹ ਕਰਨੀ ਆ। ਇਹ ਨਹੀਂ ਮੈਂ ਕਹਿੰਦਾ ਤੁਹਾਨੂੰ ਜਿਹੜੀ ਗੱਲ ਪਸੰਦ ਆਉਂਦੀ ਉਹ ਮੈਂ ਪ੍ਰਮੋਟ ਕਰ ਦਿਆਂ ਤੇ ਜਿਹੜੀ ਤੁਹਾਨੂੰ ਨਹੀਂ ਚੰਗੀ ਲੱਗਦੀ ਉਹ ਮੈਂ ਲੁਕੋ ਲਾਂ, ਇਹ ਗੱਲ ਨਹੀਂ ਹੋ ਸਕਦੀ। ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਇਹਦੇ ਨੁਕਸਾਨ ਕੀ ਹੋਣੇ ਆ। ਫਾਇਦੇ ਤਾਂ ਤੁਹਾਡੇ ਹੋ ਗਏ, ਉੱਥੇ ਆ ਕੇ ਤੁਹਾਨੂੰ ਕੰਮ ਮਿਲ ਗਿਆ, ਤੁਹਾਡੇ ਪੈਸੇ ਬਣ ਗਏ, ਠੀਕ ਆ। ਤੇ ਵੀਡੀਓ ਨਾ ਕਰਿਓ ਸਕਿਪ, ਆਪਾਂ ਵੀਡੀਓ ਕਰਦੇ ਪਏ ਆ ਕੰਟੀਨਿਊ। ਤੇ ਤੁਹਾਨੂੰ ਹੁਣ ਮੈਂ ਦੱਸਦਾ ਇਹਦੇ ਨੁਕਸਾਨ ਕੀ ਆ ਸੋਹਣੇ। ਤੇ ਹਾਂਜੀ ਦੋਸਤੋ, ਆਪਾਂ ਕਰਦੇ ਹਾਂ ਇਸ ਗੱਲ ਨੂੰ ਕਵਰ ਵੀ ਇਹਦੇ ਨੁਕਸਾਨ ਕੀ ਹੈ। ਪੈਰਾਂ ਦੀ ਮਿੱਟੀ ਨਾ ਛੱਡਿਓ, ਖੜੇ ਰਹੋ ਇੱਥੇ, ਗੱਲ ਪੂਰੀ ਕੰਪਲੀਟ ਸੁਣ ਕੇ ਜਾਇਓ। ਮੰਨ ਲਓ ਹੁਣ ਤੁਹਾਨੂੰ ਮੈਂ ਦੱਸਦਾ ਇਹਦੇ ਨੁਕਸਾਨ। ਤੁਸੀਂ ਪਹਿਲਾ ਕਲਿੱਪ ਦੇ ਵਿੱਚ ਮੈਂ ਪਹਿਲਾਂ ਤੁਹਾਨੂੰ ਦੱਸਿਆ ਕਿਉਂਕਿ ਵੀ ਤੁਸੀਂ ਉੱਥੇ ਜਾ ਵੜੇ, ਤੁਹਾਨੂੰ ਪੈਸੇ ਬਣਨ ਲੱਗ ਗਏ। ਹੁਣ ਨੁਕਸਾਨ ਵੱਡੇ ਹੋਣੇ ਆ ਜਿਹੜੇ ਬੰਦੇ ਜਾਂਦੇ ਆ। ਪਹਿਲੀ ਗੱਲ, ਉਹਨਾਂ ਨੂੰ ਸਪੈਨਿਸ਼ ਨਹੀਂ ਆਉਂਦੀ, ਠੀਕ। ਜਦੋਂ ਕੰਟਰੀ ਛੱਡ ਕੇ ਤੇ ਸਪੈਨਿਸ਼ ਉਹਨਾਂ ਨੇ ਸਿੱਖੀ ਨਹੀਂ ਤੇ ਉਹਨਾਂ ਨੂੰ ਆਉਣਾ ਕੀ ਸਿੱਖੂ? ਉਹ ਸਪੈਨਿਸ਼ ਨਹੀਂ ਆਉਂਦੀ, ਉਹ ਬੰਦੇ ਡੱਚ ਬੋਲਣਗੇ, ਫਰੈਂਚ ਬੋਲਣਗੇ, ਠੀਕ ਹੋ ਗਿਆ। ਕਿਉਂਕਿ ਬੰਦੇ ਰਹੇ ਉੱਥੇ, ਉਹਨਾਂ ਨੇ ਪੈਸੇ ਬਣਾ ਲਏ ਆ ਤੇ ਫਿਰ ਬੰਦੇ ਇੱਥੇ ਆ ਕੇ ਪੇਪਰ ਲੈਣ ਆਉਂਦੇ ਆ ਦੋ ਸਾਲ ਬਾਅਦ, ਤਿੰਨ ਸਾਲ ਬਾਅਦ, ਜਦੋਂ ਟਾਈਮ ਲੱਗਦਾ। ਹੁਣ ਮੁਸ਼ਕਲ ਇਹ ਆਉਂਦੀ ਹੈ, ਕਈ ਬੰਦੇ ਤੇ ਤੇ ਸਹੀ ਸਲਾਮਤ ਪਹੁੰਚ ਜਾਂਦੇ ਆ ਤੇ ਕਈ ਬੰਦੇ ਰਾਹ ਵਿੱਚ ਚੈੱਕ ਹੁੰਦੇ ਆ ਤੇ ਉਹਨਾਂ ਤੇ ਕਾਫੀ ਮੁਸ਼ਕਲਾਂ ਬਣ ਜਾਂਦੀਆਂ, ਜਿਹਦੇ ਕਰਕੇ ਉਹਨਾਂ ਨੂੰ ਇੱਥੇ ਦਿੱਕਤ ਹੁੰਦੀ ਆ ਆਉਣ ਦੇ ਵਿੱਚ। ਦੂਜੀ ਗੱਲ ਨੁਕਸਾਨ ਦੀ, ਤੁਸੀਂ ਇੱਥੇ Padronamento ਕਰਾ ਕੇ ਜਾਵੋਗੇ, ਤੁਹਾਡੀ Padronamento ਦਾ ਕੋਈ ਵੀ ਹਾਲ ਤੁਸੀਂ ਬਿਆਨ ਨਹੀਂ ਕਰ ਸਕਦੇ, ਕਿਉਂਕਿ ਤੁਹਾਡੀ Padronamento ਕੱਟੀ ਵੀ ਜਾ ਸਕਦੀ ਆ। ਕਈ ਸਾਡੇ ਐਸੇ ਭਰਾ ਵੀ ਹੈਗੇ ਆ ਜਿਨ੍ਹਾਂ ਨੇ ਉੱਥੇ Padronamento ਇੱਥੋਂ ਕਰਾ ਕੇ ਉੱਥੇ ਚਲੇ ਗਏ ਆ। ਇਹ ਮੈਂ ਅਗਲੀ ਕਲਿੱਪ ਦੇ ਵਿੱਚ ਕਲੀਅਰ ਕਰੂੰਗਾ। ਪਹਿਲਾਂ ਮੈਂ ਤੁਹਾਨੂੰ ਦੱਸੀ ਨਾ ਇੱਥੇ ਨੁਕਸਾਨ ਕੀ ਹੁੰਦਾ ਪਿਆ। ਪਹਿਲਾਂ ਸ਼ਾਰਟ ਵਿੱਚ ਤੁਸੀਂ ਸਮਝੋ, ਤੁਸੀਂ ਉੱਥੇ ਜਾ ਵੜੇ, ਤੁਹਾਨੂੰ ਲੈਂਗੁਏਜ ਦਾ ਵੱਡਾ ਡਿਫਰੈਂਸ ਹੋ ਗਿਆ, ਤੁਹਾਨੂੰ ਸਪੈਨਿਸ਼ ਨਹੀਂ ਆਉਣੀ, ਤੁਹਾਨੂੰ ਫਰੈਂਚ ਆਊਗੀ, ਡੱਚ ਆਊਗੀ, ਤੇ ਉਹ ਫਰੈਂਚ ਡੱਚ ਦਾ ਤੁਹਾਨੂੰ Spain ਵਿੱਚ ਕੋਈ ਫਾਇਦਾ ਨਹੀਂ। ਇੱਥੇ ਤੁਸੀਂ ਇਹ ਗੱਲ ਦੇ ਵਿੱਚ ਫੜੇ ਜਾਂਦੇ ਆ ਕਿਉਂਕਿ ਤੁਸੀਂ ਇੱਥੇ ਨਹੀਂ ਰਹਿੰਦੇ। ਕਈ ਵਾਰੀ ਹੁਣ ਇਹ ਜਿਹੇ ਚਾਂਸ ਬਣ ਗਏ ਆ ਜਦੋਂ ਕਿਤੇ ਇੱਥੇ ਬੰਦੇ ਦੇ ਪੇਪਰ ਬਣ ਜਾਂਦੇ ਆ ਤੇ ਬੰਦੇ ਰਹਿੰਦੇ ਬਾਹਰ ਆ, ਉਹ ਜਦੋਂ ਇੱਥੇ ਆਉਂਦੇ ਆ ਉਹਨਾਂ ਨੂੰ ਭਾਈ ਜੀ ਸਪੈਨਿਸ਼ ਨਹੀਂ ਆਉਂਦੀ, ਕਹਿਣ ਨੂੰ ਜੋ ਮਰਜ਼ੀ ਬੋਲੀ ਜਾਵੇ ਭਾਈ ਚੱਲ ਜਾਂਦਾ। ਤੇ ਜਿਹੜੇ ਬੰਦੇ ਡਿੱਕੇ ਆਏ ਆ ਉਹਨਾਂ ਦੀਆਂ ਸਟੋਰੀਆਂ ਵੀ ਮੈਂ ਇਸ ਵੀਡੀਓ 'ਚ ਸ਼ਾਮਲ ਕਰੂੰਗਾ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਵੀਡੀਓ ਆਪਣੀ ਚੱਲਦੀ ਪਈ ਆ ਕੰਟੀਨਿਊ। ਤੇ ਹੁਣ ਗੱਲ ਕਰਦੇ ਆ ਆਪਾਂ ਉਸ ਤੋਂ ਵੱਡੇ ਨੁਕਸਾਨ ਦੀ। ਉਦੋਂ ਅੱਗੇ ਤੁਹਾਨੂੰ ਨੁਕਸਾਨ ਕੀ ਹੋਊਗਾ? ਉਹ ਨੁਕਸਾਨ ਸੋਹਣਿਓ ਇਹ ਹੋਊਗਾ, ਤੁਹਾਡੀ Padronamento ਜਦੋਂ ਤੁਸੀਂ ਇੱਥੇ ਕਰਾਤੀ, ਕਰਾਉਣ ਤੋਂ ਬਾਅਦ ਤੁਸੀਂ ਕਹਿੰਦੇ ਅਸੀਂ ਹੋਰ ਕੰਟਰੀ ਵਿੱਚ ਕੰਮ ਕਰੀਏ, ਆਪਾਂ ਗੱਲ ਕਰਦੇ ਹਾਂ ਇਹ ਉਹਦਾ ਕੀ ਕੀ ਨੁਕਸਾਨ ਹੋਊਗਾ। ਤੁਹਾਡੀ Padronamento ਇੱਥੇ ਚੱਲਦੀ ਆ ਕਿ ਨਹੀਂ ਚੱਲਦੀ, ਤੁਹਾਡੇ ਲਈ ਵੱਡਾ ਸਟ੍ਰੈਸ ਬਣ ਜਾਊਗਾ, ਵੱਡੀ ਤੁਹਾਡੀ ਕੰਪਲਿਕੇਸ਼ਨ ਬਣ ਜਾਊਗੀ। ਤੁਸੀਂ ਵੀ ਇੱਥੇ ਆ ਕੇ, ਜੇਕਰ ਤੁਸੀਂ ਇੱਥੇ ਆ ਕੇ Padronamento ਕਰਵਾਈ ਆ ਤੇ ਤੁਸੀਂ ਹੋਰ ਕੰਟਰੀ ਵਿੱਚ ਬੈਠੇ ਆ, ਤੁਹਾਡੀ Padronamento ਚੱਲਦੀ ਆ ਜਾਂ ਨਹੀਂ ਚੱਲਦੀ, ਇਹ ਵੱਡਾ ਇਸ਼ੂ ਬਣ ਜਾਂਦਾ। ਕਈ ਭਰਾਵਾਂ ਦੀ ਨਾਰਮਲ ਦੋ ਸਾਲ ਤਿੰਨ ਸਾਲ ਬਾਅਦ ਜਦੋਂ ਵਾਪਸ ਆਉਂਦੇ ਤੇ ਉਹਨਾਂ ਦੀ Padronamento ਕੱਟੀ ਹੁੰਦੀ ਆ ਤੇ ਤੁਹਾਡੇ ਸਾਰੇ ਸਾਲ ਵੇਸਟ ਹੋ ਜਾਂਦੇ ਆ। ਠੀਕ ਹੋ ਗਿਆ, ਤੇ ਉਹਦਾ ਕੋਈ ਸੋਲੂਸ਼ਨ ਨਹੀਂ ਹੁੰਦਾ। ਤੁਹਾਡੀ Padronamento ਪਿੱਛੋਂ ਕੱਟੀ ਜਾਂਦੀ ਹੈ। ਇੱਕ ਤਾਂ ਤੁਹਾਡੀ ਲੈਂਗੁਏਜ ਗਈ, ਦੂਜੀ ਤੁਹਾਡੀ ਜਿਹੜੀ ਰੂਟ ਆ ਨਾ Padronamento ਤੇ ਤੁਸੀਂ ਇੱਥੇ ਆ ਕੇ ਪੀਆਰ ਲੈਣੀ ਆ ਜਾਂ ਟੀਆਰਸੀ ਲੈਣੀ ਆ, ਤੁਹਾਡੀ Padronamento ਇੱਥੇ ਕੱਟੀ ਜਾਂਦੀ ਹੈ ਤੇ ਜਿਹਦੇ ਕਰਕੇ ਤੁਹਾਨੂੰ ਵੱਡਾ ਹਰਜਾਨਾ ਭਰਨਾ ਪੈਂਦਾ। ਇਹ ਵੀ ਇੱਕ ਨੁਕਸਾਨ ਆ ਤੁਹਾਨੂੰ ਇਸ ਕੰਟਰੀ ਦੇ ਵਿੱਚੋਂ ਬਾਹਰ ਰਹਿਣ ਦਾ। ਤੇ ਇਸ ਤੋਂ ਅੱਗੇ ਆਪਾਂ ਹੋਰ ਵੀ ਕਰਦੇ ਪਏ ਹਾਂ ਗੱਲ, ਤੁਸੀਂ ਵੀਡੀਓ ਨਾਲ ਬਣੇ ਰਹੋ। ਤੇ ਉਸ ਤੋਂ ਅੱਗੇ ਮੈਂ ਤੁਹਾਨੂੰ ਇੱਕ ਹੋਰ ਐਗਜ਼ਾਮਪਲ ਦੇ ਦਿੰਦਾ। ਇੱਕ ਸਾਡਾ ਸੱਜਣ ਭਰਾ ਫਰਾਂਸ ਰਹਿੰਦਾ ਸੀ, ਫਰਾਂਸ ਤੋਂ ਉਹਨੇ ਆਪਦੇ ਪੇਪਰ ਬਣਾਏ Spain 'ਚ ਆ ਕੇ, Spain ਤੋਂ ਵਾਪਸ ਫੇਰ ਉਹ ਬੰਦਾ ਫਰਾਂਸ ਰਹਿਣ ਲੱਗ ਗਿਆ। ਗੱਲ ਮੇਰੀ ਧਿਆਨ ਨਾਲ ਸੁਣਿਓ। ਇੱਕ ਆਪਣੇ ਦੋਸਤ ਦੀ ਗੱਲ ਸੁਣਾਉਣ ਲੱਗਾ ਜਿਹਨੇ Padronamento ਇੱਥੇ ਕਰਾਤੀ ਸੀ। ਕਰਾਉਣ ਤੋਂ ਬਾਅਦ ਕੀ ਕੀਤਾ ਉਹਨੇ, ਉਹ ਜਾ ਕੇ ਫਰਾਂਸ ਰਹਿਣ ਲੱਗ ਗਿਆ। ਉਹਦੇ ਕੋਲ ਪੇਪਰ ਸੀ ਤੇ ਇੱਥੇ ਕਿਸੇ ਬੰਦੇ ਨੂੰ ਉਹਨੇ ਕੰਮ ਤੇ ਲਵਾਤਾ, ਭਾਈ ਤੂੰ ਕੰਮ ਕਰੀ ਜਾ, ਪੇਪਰ ਤੇ ਟੈਕਸ ਮੇਰਾ ਚੱਲੀ ਜਾਊਗਾ। ਇਹ ਤੁਸੀਂ ਜਿਹੜੇ ਸਾਡੇ ਇੱਥੋਂ ਵਾਲੇ ਬੰਦੇ ਉਹ ਚੰਗੀ ਤਰ੍ਹਾਂ ਗੱਲ ਮੇਰੀ ਸਮਝਦੇ ਆ ਮੈਂ ਕੀ ਗੱਲ ਕਰਦਾ ਪਿਆ ਹਨਾ। ਉਹ ਕਹਿੰਦੇ ਭਾਈ ਇੱਥੇ ਟੈਕਸ ਚੱਲੀ ਜਾਊਗਾ। ਚਲੋ ਇੰਨੀ ਗੱਲਬਾਤ ਹੋਈ, ਉਹ ਚੱਲਿਆ ਗਿਆ, ਚੱਲੀ ਗਈ ਭਾਈ। ਉਹ ਬੰਦਾ ਚੈੱਕ ਹੋ ਗਿਆ, ਜਿਹੜਾ ਬੰਦਾ ਕੱਚਾ ਉਹਦੇ ਬੰਦੇ ਦੇ ਪੇਪਰਾਂ ਦੇ ਵਿੱਚ Spain 'ਚ ਕੰਮ ਕਰਦਾ ਸੀ, ਉਹ ਬੰਦਾ ਚੈੱਕ ਹੋ ਗਿਆ ਤੇ ਮਾਮਿਆਂ ਨੇ ਫੜ ਲਿਆ। ਉਹ ਕਹਿੰਦੇ ਲਿਆ ਬਈ ਤੇਰਾ ਕੀ ਨਾਂ ਤੇ ਕੀ ਤੇਰਾ ਥੇਹ ਪਤਾ, ਸਾਰਾ ਦੱਸ ਦੇ ਮੈਨੂੰ। ਉਹ ਮੁੰਡੇ ਨੂੰ ਪਤਾ ਨਹੀਂ ਲੱਗਾ, ਮੁੰਡਾ ਹੋ ਗਿਆ ਨਰਵਸ, ਉਹ ਕਾਰਡ ਫੜਿਆ, ਕਾਰਡ ਤੇ ਫੋਟੋ ਹੋਰ ਸੀ, ਬੰਦਾ ਹੋਰ ਸੀ। ਉਹ ਸਾਰੀਆਂ ਗੱਲਾਂ ਦੇ ਵਿੱਚ ਹੋ ਗਿਆ ਝੂਠਾ ਸਾਬਤ ਤੇ ਉਹ ਬੰਦੇ ਦੇ ਪੇਪਰ ਗੌਰਮੈਂਟ ਨੇ ਫੜ ਲਏ ਤੇ ਉਹਦੇ ਡਾਕੂਮੈਂਟ ਵੀ ਫੜ ਲਏ ਤੇ ਕਰਤਾ ਵੀ ਜਾ ਰੀਜਨਲ ਬੰਦਾ ਲਿਆ ਇੱਥੇ, ਉਹ ਗੱਲ ਕਰੂਗਾ। ਫੇਰ ਬੰਦਾ ਫਰਾਂਸ ਤੋਂ ਰੀਜਨਲ ਸੱਦਿਆ ਜਿਹਦੇ ਰੀਜਨਲ ਪੇਪਰ ਸੀ, ਉਹ ਆਇਆ ਤੇ ਨਾਲੇ ਜਿਹੜਾ ਕੱਚਾ ਬੰਦਾ ਸੀ ਉਹਦਾ ਨੁਕਸਾਨ ਹੋਇਆ ਤੇ ਨਾਲੇ ਜਿਹੜਾ ਬੰਦਾ ਫਰਾਂਸ ਤੋਂ ਆਇਆ ਸੀ ਉਹਦਾ ਨੁਕਸਾਨ ਹੋਇਆ। ਇਹ ਐਵੇਂ ਨਾ ਗੱਲਾਂ ਸਮਝਿਓ, ਕਈ ਬੰਦੇ ਕਹਿੰਦੇ ਨਹੀਂ ਭਾਈ ਚੱਲੀ ਜਾਂਦਾ, ਕਈ ਕਹਿੰਦੇ ਨਹੀਂ ਚੱਲਦਾ। ਇਹ ਸਾਰੀਆਂ ਗੱਲਾਂ ਇੰਝ ਹੀ ਹੁੰਦੀਆਂ, ਹਵਾਵਾਂ ਸੌਰੀ, ਅਫਵਾਹਾਂ ਹੁੰਦੀਆਂ ਬੰਦਿਆਂ ਦੇ ਕੋਲੇ। ਤੁਸੀਂ ਰੀਜਨਲ ਗੱਲ ਨੂੰ ਸਮਝਿਆ ਕਰੋ, ਜੋ ਤੁਹਾਨੂੰ ਕਾਨੂੰਨ ਕਹਿੰਦਾ, ਹਮੇਸ਼ਾ ਕਾਨੂੰਨ ਦੇ ਨਾਲ ਚੱਲਣਾ, ਕਿਉਂਕਿ ਅੱਜ ਨਹੀਂ ਕੱਲ੍ਹ ਨਹੀਂ ਤੁਹਾਡੇ ਕਾਨੂੰਨ ਦੇ ਵਿੱਚ ਤੁਹਾਡੀ ਗੱਲ ਫੜੀ ਜਾਣੀ ਆ। ਉਦੋਂ ਮੁੜ ਕੇ ਤੁਸੀਂ ਕਹੋਗੇ ਭਾਈ ਆਹ ਕੀ ਹੋ ਗਿਆ। ਉਦੋਂ ਬੰਦਾ ਵੇਖਦਾ, ਕਿਉਂਕਿ ਜਿਹੜਾ ਵੀ ਕਾਨੂੰਨ ਲੱਗਾ ਨਾ, ਜਿਹੜੀ ਵੀ ਕੋਈ ਦੋ ਨੰਬਰੀ ਹੋਈ, ਤੁਹਾਡੇ ਨਾਲ ਸਿਰਫ ਹੋਣੀ, ਤੁਹਾਡੇ ਪੇਪਰਾਂ ਤੇ ਹੋਣੀ ਆ, ਤੁਹਾਡੀ ਲਾਈਫ ਨਾਲ ਹੋਣੀ ਆ, ਤੁਹਾਡੀ ਪਦਰੋਨਾਮੈਂਟੋ ਤੇ ਹੋਣੀ, ਤੁਹਾਡੀ ਜ਼ਿੰਦਗੀ ਤੇ ਹੋਣੀ ਆ। ਇਸ ਲਈ ਕਿਸੇ ਦੀ ਗੱਲ ਹਨੇਰੇ 'ਚ ਤੀਰ ਮਾਰਿਆ ਕਿਸੇ ਨੇ ਲੱਗ ਗਿਆ ਤੇ ਉਹ ਤੀਰ ਵੇਖ ਕੇ ਆਪਦੇ ਤੀਰ ਜਾਂ ਆਪਦਾ ਬਾਂਦਰ ਨੰਗਾ ਨਹੀਂ ਕਰਾਈਦਾ। ਮੈਂ ਕਹਿੰਦਾ ਹੁੰਦਾ ਆਪਦੀ ਗੱਲ ਆਪ ਸਮਝਿਆ ਕਰੋ। ਵੀਡੀਓ ਆਪਾਂ ਕਰਦੇ ਪਏ ਕੰਟੀਨਿਊ, ਤੁਸੀਂ ਕਿਤੇ ਨਹੀਂ ਜਾਣਾ। ਤੇ ਆ ਜਾਓ ਉਸ ਤੋਂ ਅੱਗੇ। ਉਦੋਂ ਵੱਡਾ ਨੁਕਸਾਨ ਕੀ ਆ? ਜਦੋਂ ਸਾਡੇ ਬੰਦੇ ਇੱਥੇ ਪਦਰੋਨਾਮੈਂਟੋ ਕਰਵਾ ਕੇ ਕਿਸੇ ਹੋਰ ਕੰਟਰੀ ਵਿੱਚ ਜਾਂਦੇ ਆ, ਉਸ ਟਾਈਮ ਤਾਂ ਮੰਨ ਲਓ ਤੁਹਾਡੇ ਕੋਲ ਵੀਜ਼ਾ ਹੋਊਗਾ, ਤੁਸੀਂ ਚਲੇ ਜਾਓਗੇ, ਪਰ ਜਦੋਂ ਤੁਹਾਨੂੰ ਵਾਪਸ ਆਉਣਾ ਪਿਆ, ਤੁਹਾਡੀ ਪਦਰੋਨਾਮੈਂਟੋ ਵੇਖਣ ਜਾਂ ਪੇਪਰਾਂ ਦੇ ਟਾਈਮ ਜਿਹੜੇ ਸਾਡੇ ਸੱਜਣ ਭਰਾ ਆਉਂਦੇ ਆ, ਹੁਣ ਚੈਕਿੰਗ ਵਧੀ ਵੀ ਆ, ਕਿਹੜੇ ਕਿਹੜੇ ਹਾਲਾਤਾਂ ਰਾਹੀਂ ਆਉਂਦੇ ਆ, ਕੀ ਕੀ ਪੈਸੇ ਦੇ ਕੇ ਆਉਂਦੇ, ਕਿਉਂਕਿ ਦੋ ਨੰਬਰੀ 'ਚ ਮੈਂ ਤੁਹਾਨੂੰ ਕਹਿੰਦਾ ਨਹੀਂ ਫਸੀਦਾ। ਜਦੋਂ ਤੁਸੀਂ ਦੋ ਨੰਬਰੀ 'ਚ ਫਸਦੇ ਹੋ, ਲੋਕ ਤੁਹਾਡਾ ਤਾਂ ਹੀ ਫਾਇਦਾ ਚੱਕਦੇ ਆ, ਕਿਉਂਕਿ ਜਦੋਂ ਤੁਹਾਡੇ ਕੋਲ ਪੇਪਰ ਹੈ ਨਹੀਂ ਨਾ, ਤੇ ਤੁਹਾਨੂੰ ਇੱਥੇ ਆਉਣਾ ਵੀ ਮੁਸ਼ਕਲ ਹੋ ਜਾਂਦਾ, ਕਿਉਂਕਿ ਤੁਹਾਡੀ ਇਕੱਲੀ ਪਦਰੋਨਾਮੈਂਟੋ ਚੱਲਦੀ, ਉਹ ਪਦਰੋਨਾਮੈਂਟੋ ਤੁਸੀਂ ਵੇਖਣੀ ਹੋਵੇ ਤੇ ਤੁਸੀਂ ਕਿਵੇਂ ਇੱਥੇ ਆਓਗੇ, ਕਿਉਂਕਿ ਤੁਹਾਡੇ ਕੋਲ ਤਾਂ ਪੇਪਰ ਹੀ ਹੈ ਨਹੀਂ। ਇਹ ਵੀ ਵੱਡੀ ਮੁਸ਼ਕਲ ਬਣਦੀ ਹੈ, ਇਹ ਵੀ ਤੁਹਾਡਾ ਵੱਡਾ ਨੁਕਸਾਨ ਆ, ਕਿਉਂਕਿ ਤੁਹਾਨੂੰ ਟਰੈਵਲ ਕਰਨਾ ਇੱਕ ਪਾਸਿਓਂ ਦੂਸਰੇ ਪਾਸੇ ਟਰੈਵਲ ਕਰਨਾ ਔਖਾ ਹੋ ਜਾਂਦਾ, ਚੈਕਿੰਗ ਵਧੀ ਵੀ ਬੰਦਾ ਚੈੱਕ ਹੋ ਜਾਂਦਾ। ਤੇ ਇਸ ਲਈ ਮੇਰਾ ਸੁਜੈਸ਼ਨ ਆ, ਐਂਡ ਤੇ ਦੱਸੂਗਾ, ਮੰਨਣਾ ਜਾਂ ਨਹੀਂ ਮੰਨਣਾ ਤੁਹਾਡੀ ਮਰਜ਼ੀ ਆ। ਮੈਂ ਤੁਹਾਨੂੰ ਦੱਸਣਾ ਇੱਥੇ ਕੀ ਕੀ ਹੁੰਦਾ, ਉਹ ਤੁਸੀਂ ਮੰਨੋਗੇ ਠੀਕ ਆ, ਨਾ ਮੰਨੋਗੇ ਤੁਹਾਡੀ ਮਰਜ਼ੀ ਆ। ਮੈਂ ਜਿਹੜੀ ਗੱਲ ਕਾਨੂੰਨ ਦੇ ਅੰਡਰ ਰਹਿ ਕੇ ਜੋ ਓਰੀਜਨਲ ਗੱਲ ਆ, ਮੈਂ ਤੁਹਾਨੂੰ ਉਹ ਦੱਸਣੀ। ਮੈਂ ਤੁਹਾਨੂੰ ਉਹ ਗੱਲ ਨਹੀਂ ਦੱਸਣੀ ਵੀ ਅੱਜ ਤੁਹਾਨੂੰ ਕਰਾ ਦਾਂ, ਕੱਲ੍ਹ ਨੂੰ ਤੁਸੀਂ ਕਿਸੇ ਬੰਦੇ ਦੀ ਮਿੰਨਤ ਕਰਦੇ ਫਿਰੋ। ਜਦੋਂ ਬੰਦਾ ਕਾਣਾ ਹੋ ਜਾਏ ਨਾ ਦੋ ਨੰਬਰ 'ਚ ਉਹਦੇ ਤੇ ਮਿੰਨਤਾਂ ਵੀ ਉਹੀ ਕਰਦਾ ਹੁੰਦਾ, ਜਿਹੜਾ ਸੱਚਾ ਬੰਦਾ ਮਿੰਨਤਾਂ ਨਹੀਂ ਕਰਦਾ। ਮੇਰੀ ਗੱਲ ਯਾਦ ਰੱਖਿਓ। ਇਸ ਲਈ ਆਪਦੇ ਆਪ ਨੂੰ ਪਹਿਲੇ ਦਿਨੋਂ ਹੀ ਚੰਗੇ ਢੰਗ ਨਾਲ ਚਲਾਇਓ, ਮਾੜੇ ਢੰਗ ਨਾਲ ਨਾ ਚਲਾਇਓ। ਵੀਡੀਓ ਆਪਾਂ ਕਰਦੇ ਪਏ ਕੰਟੀਨਿਊ, ਤੁਸੀਂ ਨਾ ਛੱਡਿਓ ਪੈਰਾਂ ਦੀ ਮਿੱਟੀ। ਤੇ ਉਸ ਤੋਂ ਅੱਗੇ ਮੰਨ ਲਓ ਤੁਸੀਂ ਇਹ ਸਾਰਾ ਕੁਝ ਕਰ ਲਿਆ, ਤੁਸੀਂ ਉੱਥੇ ਰਹਿ ਪਏ ਆ, ਤੁਸੀਂ ਇੱਥੇ ਜਦੋਂ ਪੇਪਰਾਂ ਦੇ ਟਾਈਮ ਤੇ ਤੁਸੀਂ ਇੱਥੇ ਆ ਗਏ ਆ, ਤੁਹਾਨੂੰ ਫੇਰ ਕੀ ਫੇਸ ਕਰਨਾ ਪਊਗਾ? ਹੁਣ ਉਹ ਵੀ ਗੱਲ ਮੇਰੀ ਧਿਆਨ ਨਾਲ ਸੁਣ ਲਿਓ। ਜਦੋਂ ਤੁਸੀਂ ਇੱਥੇ ਆ ਗਏ ਆ ਪੇਪਰ ਲੈਣ ਦੇ ਲਈ, ਤੇ ਤੁਹਾਨੂੰ ਇੱਥੇ ਚਾਹੀਦਾ ਕੰਟਰੈਕਟ, ਸਾਰਾ ਸਿਸਟਮ ਚਾਹੀਦਾ ਤੁਹਾਨੂੰ, ਫੇਰ ਉਹ ਸਿਸਟਮ ਨਵਾਂ ਪੈ ਜਾਊਗਾ। ਕਈ ਵਾਰੀ ਬੰਦਾ ਪਦਰੋਨਾਮੈਂਟੋ ਚੈੱਕ ਕਰਨ ਵੀ ਨਹੀਂ ਆ ਸਕਦਾ ਤੇ ਇੱਥੋਂ ਮਗਰੋਂ ਬੰਦੇ ਕਟਵਾ ਦਿੰਦੇ ਆ। ਇਹ ਵੀ ਚੀਜ਼ ਹੋ ਗਈ ਇੱਕ। ਜਦੋਂ ਤੁਸੀਂ ਆਪਦੇ ਸਾਲ ਸਪੈਂਡ ਕਰ ਲਿਆ, ਤੁਸੀਂ ਇੱਥੇ ਆ ਗਏ ਆ ਨਾ, ਆਉਣ ਤੋਂ ਬਾਅਦ ਕੀ ਹੋਇਆ? ਜਦੋਂ ਤੁਸੀਂ ਇੱਥੇ ਪੇਪਰ ਲੈਣੇ ਆ ਨਾ, ਤੁਹਾਨੂੰ ਚਾਹੀਦੀ ਆ ਸਪੈਨਿਸ਼। ਸਪੈਨਿਸ਼ ਦੇ ਵਿੱਚ ਇੰਟਰਵਿਊ ਲੈਂਦੇ ਆ, ਹਨਾ? ਤਾਂ ਕਈ ਬੰਦਿਆਂ ਨੂੰ ਤਾਂ ਇੰਟਰਵਿਊ ਕੱਢ ਲੈਂਦੇ ਆ ਤੇ ਕਈ ਬੰਦੇ ਇੰਟਰਵਿਊ ਦੇ ਵਿੱਚ ਵੀ ਫਸੇ ਰਹਿੰਦੇ ਆ। ਇਹ ਸਾਰੀਆਂ ਗੱਲਾਂ ਇਹਦੇ ਵਿੱਚ ਹੁੰਦੀਆਂ। ਮੈਂ ਤੁਹਾਨੂੰ ਤਾਂ ਦੱਸ ਰਿਹਾ ਕਿਉਂਕਿ ਇਹ ਤੁਹਾਡੇ ਸਾਹਮਣੇ ਕੱਲ੍ਹ ਨੂੰ ਤੁਹਾਡੇ ਮੂਹਰੇ ਫੇਸ ਆਉਣੀਆਂ ਹੈ ਨਾ।
ਇਹ ਚੀਜ਼ਾਂ ਤੁਹਾਨੂੰ ਪਹਿਲਾਂ ਪਤਾ ਹੋਣੀਆਂ ਚਾਹੀਦੀਆਂ, ਕਿਉਂਕਿ ਜੇ ਤੁਸੀਂ ਇੱਥੇ ਰਹੋਗੇ ਸਪੈਨਿਸ਼ ਤੁਹਾਨੂੰ ਤਾਂ ਆਊਗੀ, ਤੇ ਜਦੋਂ ਦੂਸਰੀ ਕੰਟਰੀ ਤੋਂ ਤੁਸੀਂ ਆਓਗੇ ਤੁਹਾਨੂੰ ਸਪੈਨਿਸ਼ ਨਹੀਂ ਆਉਣੀ, ਤੁਸੀਂ ਆਪਦੀ ਇੰਟਰਵਿਊ ਨਹੀਂ ਦੇ ਪਾਓਗੇ। ਤੇ ਕੱਲ ਨੂੰ ਜਦੋਂ ਤੁਸੀਂ ਇੱਥੇ ਕਾਰਡ ਵੀ ਲੈ ਲਿਆ ਤੇ ਤੁਹਾਨੂੰ ਭਾਈ ਸਾਹਿਬ ਇੱਥੇ ਰਹਿ ਕੇ ਜਾਂ ਇੱਥੋਂ ਚੜ੍ਹਨਾ ਪਿਆ ਕਰੂਗਾ ਇੰਡੀਆ ਨੂੰ। ਜਿਹੜੇ ਬੰਦੇ ਹੋਰ ਕੰਟਰੀ ਵਿੱਚ ਟਰੈਵਲ ਕਰਕੇ ਉੱਧਰ ਆ ਜਾਂਦੇ ਆ, ਉਹਨਾਂ ਨੂੰ ਕਾਫੀ ਸਮੱਸਿਆਵਾਂ ਬਣੀਆਂ, ਤੇ ਇਹ ਵੀ ਮੈਂ ਸਮੱਸਿਆਵਾਂ ਤੁਹਾਨੂੰ ਦੱਸਦਾ, ਵੀਡੀਓ ਨਾ ਕਰਿਓ ਸਕਿਪ। ਜਿਹੜੇ ਬੰਦੇ ਫਰਾਂਸ ਉੱਤਰ ਜਾਂਦੇ ਆ, ਜਰਮਨ ਉੱਤਰ ਜਾਂਦੇ ਆ, ਉਹਨਾਂ ਕੋਲ ਪੇਪਰ ਹੁੰਦੇ Spain ਦੇ, ਤੇ ਉਹਨਾਂ ਨਾਲ ਕੀ ਹੋ ਸਕਦਾ ਉਹ ਵੀ ਗੱਲਾਂ ਆਪਾਂ ਕਰਦੇ ਆ। ਵੀਡੀਓ ਨਾ ਕਰਿਓ ਸਕਿਪ, ਆਪਾਂ ਗੱਲਾਂ ਕਰਦੇ ਪਏ ਕੰਟੀਨਿਊ। ਹਾਂਜੀ ਦੋਸਤੋ, ਉਸ ਤੋਂ ਅੱਗੇ ਤੁਹਾਨੂੰ ਕੀ ਫੇਸ ਕਰਨਾ ਪਊਗਾ? Culture difference. ਇੱਥੋਂ ਦਾ ਜਿਹੜਾ ਕਲਚਰ ਆ, ਇੱਥੋਂ ਦੀ ਜਿਹੜੀ ਬੋਲੀ ਆ, ਇੱਥੋਂ ਦੇ ਜਿਹੜੇ ਲੋਕ ਆ, ਇੱਥੋਂ ਦੇ ਜਿਹੜੇ ਦਫ਼ਤਰ ਆ ਸਰਕਾਰੀ, ਆਯੁੰਤਾਮੈਂਟੋ। ਮੈਂ ਤੁਹਾਨੂੰ ਹੋਰ ਇੱਕ ਗੱਲ ਮਜ਼ੇ ਦੀ ਦੱਸਦਾ, ਜਿਹੜੇ ਬੰਦੇ ਸਾਡੇ ਜਰਮਨ, ਫਰਾਂਸ ਜਾਂ ਹੋਰ ਕੰਟਰੀ ਵਿੱਚ ਕਿਤੇ ਵੀ ਰਹਿੰਦੇ ਆ ਨਾ, ਜਦੋਂ ਇੱਥੇ ਆਉਂਦੇ ਆ ਉਹਨਾਂ ਨੂੰ ਇੱਥੋਂ ਦਾ ਆਯੁੰਤਾਮੈਂਟੋ ਦਾ ਨਾਂ ਹੀ ਨਹੀਂ ਲੈਣਾ ਆਉਂਦਾ, ਉਹਨਾਂ ਨੂੰ ਪਤਾ ਹੀ ਨਹੀਂ। ਮੈਨੂੰ ਅੱਜ ਤੱਕ ਵੀ ਜਿਹੜੇ ਬੰਦੇ ਪੁਰਤਗਾਲ ਤੋਂ ਆਏ, ਉਹ ਬੰਦੇ ਕਹੀ ਜਾਂਦੇ ਭਾਜੀ ਇੱਥੇ ਪੇਪਰ ਲੌਕ ਕਰਾ ਦੋਗੇ, ਭਾਜੀ ਇੱਥੇ ਪੇਪਰ ਲੌਕ ਕਰਾ ਦੋਗੇ। ਇਹ ਗੱਲ 'ਚ ਹੀ ਬੰਦਾ ਫੜਿਆ ਜਾਂਦਾ, ਪੇਪਰ ਲੌਕ ਨਹੀਂ ਹੁੰਦਾ ਇੱਥੇ, ਇਕੱਲੀ ਪਦਰੋਨਾਮੈਂਟੋ ਹੁੰਦੀ ਹੈ, ਪੇਪਰ ਲੌਕ ਇਕੱਲੇ ਪੁਰਤਗਾਲ 'ਚ ਆ। ਇਹ ਡਿਫਰੈਂਸ ਕੀ ਪਿਆ? ਬੰਦਾ ਇਸ ਕੰਟਰੀ 'ਚੋਂ ਦੂਜੀ ਦੂਜੀ ਕੰਟਰੀ ਵਿੱਚ ਰਹਿੰਦਾ ਸੀ ਤਾਂ ਉਹ ਕਹਿੰਦਾ ਪੇਪਰ ਲੌਕ ਕਰਾ ਦਿਓ, ਤੇ ਪੇਪਰ ਲੌਕ ਇੱਥੇ ਨਹੀਂ ਹੁੰਦੇ। ਵੇਖੋ ਕੰਟਰੀ ਦੇ ਵਿੱਚ ਇੱਕ ਕੰਟਰੀ ਤੋਂ ਦੂਜੀ ਕੰਟਰੀ ਦੇ ਵਿੱਚ ਡਿਫਰੈਂਸ ਪੈ ਜਾਂਦਾ, ਤੇ ਉਹਨਾਂ ਦੀ ਲੈਂਗੁਏਜ ਦਾ ਵੀ ਪੈਂਦਾ, ਉਹਨਾਂ ਦੇ ਕੰਮਾਂ ਕਾਰਾਂ ਦਾ ਵੀ ਪੈਂਦਾ, ਉਹਨਾਂ ਦੇ ਦਫ਼ਤਰਾਂ ਦਾ ਵੀ ਪੈਂਦਾ। ਇੱਥੇ ਅਸੀਂ ਵਕੀਲ ਨੂੰ ਕਹਿੰਦੇ ਹਾਂ ਅਬੂਗਾਦੋ, ਉੱਥੇ ਹੋਰ ਕੋਈ ਜਾਂਦੇ ਆ, ਫਿਰ ਬੰਦੇ ਨੂੰ ਇੱਥੇ ਗੱਲ ਨਹੀਂ ਕਰਨੀ ਆਉਂਦੀ, ਬੰਦਾ ਫਸ ਜਾਂਦਾ। ਬੰਦਾ ਕਹਿੰਦਾ ਯਾਰ ਮੈਂ ਕਿਵੇਂ ਗੱਲ ਕਰਾਂ, ਕਿਹੜੇ ਬੰਦੇ ਕੋਲ ਜਾਵਾਂ। ਫਿਰ ਉਹਨੂੰ ਦਫ਼ਤਰਾਂ ਨਹੀਂ ਪਤਾ ਲੱਗਦਾ। ਸਰਕਾਰੀ ਜਿਹੜੇ ਇੱਥੇ ਦਫ਼ਤਰ ਆ ਨਾ ਗੌਰਮੈਂਟ ਦੇ, ਉਹਨਾਂ ਵਿੱਚ ਤੁਸੀਂ ਜਾਓਗੇ ਤੇ ਤੁਹਾਨੂੰ ਉੱਥੇ ਜਾ ਕੇ ਗੱਲ ਨਹੀਂ ਕਰਨੀ ਆਉਣੀ, ਤੁਹਾਨੂੰ ਇੱਥੋਂ ਵਾਲਾ ਬੰਦਾ ਫੇਰ ਨਾਲ ਲਿਜਾਣਾ ਪਊਗਾ, ਤੁਹਾਡੀ ਇੰਟਰਵਿਊ ਤੱਕ ਵੀ ਸਟਕ ਹੋ ਜਾਂਦੀ ਆ। ਇਹ ਦੂਸਰੀ ਕੰਟਰੀ ਵਿੱਚ ਰਹਿਣ ਦੇ ਨਤੀਜੇ ਆ। ਤੇ ਗੱਲਾਂ ਆਪਾਂ ਕਰਦੇ ਪਏ ਹਾਂ ਕੰਟੀਨਿਊ, ਤੁਸੀਂ ਨਾ ਕਰਿਓ ਵੀਡੀਓ ਸਕਿਪ, ਆਪਾਂ ਅੱਗੇ ਵੀ ਗੱਲ ਕਰਦੇ ਪਏ ਆ ਕੰਟੀਨਿਊ, ਆ ਜਾਓ। ਤੇ ਆਖਰ ਵਿੱਚ ਆਪਾਂ ਚਾਰ ਗੱਲਾਂ ਤੁਹਾਨੂੰ ਮੈਂ ਐਕਸਪੀਰੀਅੰਸ ਤੌਰ ਤੇ ਦੱਸਦਾ। ਜੇਕਰ ਜ਼ਿੰਦਗੀ ਦੇ ਵਿੱਚ ਤੁਸੀਂ ਪੈਸਾ ਬਣਾਉਣਾ ਤੇ ਤੁਸੀਂ ਕਿਸੇ ਕੰਟਰੀ ਵਿੱਚ ਚਲੇ ਜਾਓ, ਤੁਹਾਨੂੰ ਕੋਈ ਟੈਨਸ਼ਨ ਨਹੀਂ। ਜਰਮਨ ਜਾਓ, ਫਰਾਂਸ ਜਾਓ, ਬੈਲਜੀਅਮ ਜਾਓ, ਨਾਰਵੇ ਜਾਓ, ਸਵੀਡਨ ਜਾਓ, ਜਿੱਥੇ ਮਰਜ਼ੀ ਜਾਓ, ਪਦਰੋਨਾਮੈਂਟੋ ਕਰਵਾ ਜਾਓ। ਤੇ ਜੇਕਰ ਤੁਸੀਂ ਜ਼ਿੰਦਗੀ ਵਿੱਚ ਚਾਹੀਦੀ ਤੁਹਾਨੂੰ ਸੈਟਿੰਗ, ਤੁਹਾਨੂੰ ਪੀਆਰ ਚਾਹੀਦੀ, ਤੁਹਾਨੂੰ ਟੀਆਰਸੀ ਚਾਹੀਦੀ ਹੈ, ਤੁਹਾਡੀ ਲਾਈਫ ਸੈੱਟ ਚਾਹੀਦੀ ਆ, ਤੇ ਤੁਹਾਨੂੰ ਰਹਿਣਾ ਪਊਗਾ ਇੱਥੇ, ਤੁਹਾਨੂੰ ਰਹਿਣਾ ਪਊਗਾ Spain. ਤੇ ਇਹਦੇ ਲਈ ਕਰਨਾ ਕੀ ਨਹੀਂ ਕਰਨਾ, ਤੁਸੀਂ ਆਪਦੀ ਲਾਈਫ ਸੈੱਟ ਕਰਨੀ ਆ ਕਿ ਧੱਕੇ ਖਾਣੇ ਆ, ਕਿ ਤੁਸੀਂ ਉੱਥੇ ਜਾ ਕੇ ਜਦੋਂ ਤੁਸੀਂ ਇੱਥੋਂ ਉੱਥੇ ਚਲੇ ਜਾਓਗੇ ਮੰਨ ਲਓ, ਤੇ ਉੱਥੇ ਤੁਹਾਨੂੰ ਕਿਹੜਾ ਲੀਗਲ ਕੰਮ ਮਿਲ ਜੂਗਾ। ਪੇਪਰ ਤੁਹਾਡੇ ਕੋਲ Spain ਦੇ ਆ ਤੇ ਕੰਮ ਤੁਸੀਂ ਜਰਮਨ ਕਰੋਗੇ, ਉੱਥੇ ਤੁਹਾਡਾ ਲੀਗਲ ਤੁਸੀਂ ਨਹੀਂ, ਤੁਸੀਂ ਦੋ ਨੰਬਰ 'ਚ ਆ, ਤੇ ਦੋ ਨੰਬਰ ਦਾ ਕੰਮ ਕਦੇ ਵੀ ਨਹੀਂ ਕਰੀਦਾ, ਠੀਕ ਹੈ, ਇੱਕ ਨੰਬਰ ਦਾ ਕੰਮ ਕਰੀਦਾ। ਇਸ ਲਈ ਮੇਰਾ ਸੁਜੈਸ਼ਨ, ਸੌਰੀ ਸੁਜੈਸ਼ਨ ਵੀ ਹੈ ਨਹੀਂ, ਮਰਜ਼ੀ ਤੁਹਾਡੀ ਆ ਮੰਨਣਾ ਜਾਂ ਨਹੀਂ ਮੰਨਣਾ। ਹਰ ਬੰਦੇ ਦੀ ਸਟੋਰੀ ਆ, ਹਰ ਬੰਦੇ ਦਾ ਦਿਮਾਗ ਚੱਲਦਾ, ਹਰ ਬੰਦੇ ਨੂੰ ਪਤਾ ਮੈਂ ਕੀ ਕਰਦਾ ਪਿਆ। ਮੈਂ ਤੁਹਾਨੂੰ ਇੱਕ ਇਨਫੋਰਮੇਸ਼ਨ ਦਿੰਨਾ, ਕਰਨਾ ਜਾਂ ਨਹੀਂ ਕਰਨਾ ਫਿਰ ਮੈਂ ਕਹਿੰਦਾ ਇਹ ਤੁਹਾਡੀ ਮਰਜ਼ੀ ਆ। ਤੁਸੀਂ ਕਰੋਗੇ ਫਾਇਦੇ 'ਚ ਰਹੋਗੇ, ਨਾ ਕਰੋਗੇ ਤਾਂ ਵੀ ਤੁਸੀਂ ਆਪਦੇ ਹਿਸਾਬ ਨਾਲ ਫਾਇਦੇ 'ਚ ਰਹੋਗੇ। ਇਹ ਸਾਰੀਆਂ ਗੱਲਾਂ ਦੇ ਵਿੱਚ ਮੈਂ ਸ਼ਾਰਟ ਵਿੱਚ ਤੁਹਾਨੂੰ ਸਮਝਾਵਾਂ।
ਇੱਥੇ ਸੈਟਿੰਗ ਬਣੂਗੀ, ਉੱਥੇ ਤੁਹਾਨੂੰ ਪੈਸੇ ਬਣਨਗੇ। ਹੁਣ ਤੁਹਾਡੇ ਤੇ ਗੱਲ ਮੈਂ ਛੱਡੀ ਆ, ਤੁਸੀਂ ਕੀ ਕਰਨਾ ਕੀ ਨਹੀਂ ਕਰਨਾ। ਤੇ ਉਮੀਦ ਕਰਦਾ ਤੁਹਾਨੂੰ ਇੰਨੀਆਂ ਗੱਲਾਂ ਦੇ ਨਾਲ ਕਾਫੀ ਕੁਝ ਸਿੱਖਣ ਨੂੰ ਮਿਲਿਆ ਹੋਊਗਾ ਤੇ ਬਾਬਾ ਨਾਨਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਨਵੀਂ ਵੀਡੀਓ ਵਿੱਚ ਆਪਾਂ ਫੇਰ ਮਿਲਾਂਗੇ। Thank you ਤੁਹਾਡਾ ਸਾਰਿਆਂ ਦਾ। ਚੈਨਲ ਤੁਸੀਂ ਸਬਸਕ੍ਰਾਈਬ ਕਰਦੇ ਆ, ਕਮੈਂਟ ਕਰਦੇ ਆ, ਤੁਹਾਡੇ ਭਰਾ ਨੂੰ ਐਪਰੀਸ਼ੀਏਟ ਕਰਦੇ ਆ ਵੀਡੀਓ ਨੂੰ, ਤੇ ਤੁਹਾਡਾ ਬਹੁਤ ਬਹੁਤ thank you. ਮਿਲਾਂਗੇ ਆਪਾਂ ਨਵੀਂ ਵੀਡੀਓ।